ਜਦੋਂ ਵੀਰੋ ਬੰਦੇ ਦਾ ਬਾਈ ਸੌ ਰੁਪਈਆ ਕੱਢਿਆ ਹੋਵੇ ਤੇ ਮੋਟਰ ਤੇ ਲਿਜਾ ਕੇ ਚਿੱਤੜ ਕੁੱਟ ਕੀਤੀ ਹੋਵੇ ਤੇ ਬੰਦਾ ਰੌਲਾ ਨਾ ਪਾਵੇ ਯਾਰ, ਹੈਂ? ਤਿੰਨ ਸਾਲ ਹੋ ਗਏ ਝੁਰਲੂ ਫਿਰੇ ਨੂੰ ਤੇ ਯਾਦ ਅੱਜ ਆਈ ਪਤੰਦਰ ਨੂੰ, ਹੈਂ? ਅੱਜ ਆ ਬੈਠਾ ਹੋਇਆ ਸੀ ਮੀਡੀਆ ਦੇ ਸਾਹਮਣੇ, ਇਹ ਅੰਮ੍ਰਿਤਪਾਲ ਨੇ ਮੇਰਾ ਬਾਈ ਸੌ ਰੁਪਈਆ ਕੱਢ ਲਿਆ ਕੇ, ਹੈਂ, ਨਾਲੇ ਮੋਟਰ ਤੇ ਮੇਰਾ ਝੁਰਲੂ ਫੇਰਿਆ ਵੀ ਤਿੰਨ ਸਾਲ ਹੋ ਗਏ ਤੇਰੀ ਗਿੱਦੜ ਕੁੱਟ ਕੀਤੀ ਨੂੰ, ਹੈਂ, ਤੇ ਤਿੰਨਾਂ ਸਾਲਾਂ ਬਾਅਦ ਹੁਣ ਫੇਰ ਆ ਗਿਆ ਜੇ। ਇਹ ਕਿੰਨੇ ਘੱਲਿਆ ਹੁਣ ਇਹਨੂੰ ਬਾਹਰ, ਹੈਂ? ਐਵੇਂ ਨੀ ਪਤੰਦਰੋਂ ਰੌਲਾ ਪਾਈ ਜਾਈਦਾ ਹੁੰਦਾ, ਕੁਛ ਨਹੀਂ ਹੁੰਦਾ। ਹਾਂ ਵਧੀਆ ਬਾਬਿਓ, ਵਧੀਆ ਵਧੀਆ। ਯਾਰ ਮੈਂ ਉਹਦੀ ਗੱਲ ਕਰਦਾ ਸੀ ਉਹ ਵਰਿੰਦਰ ਵਾਲੇ ਦੀ ਵੀ ਬੜਾ ਮੀਡੀਆ 'ਚ ਹੁੱਬ ਹੁੱਬ ਕੇ ਹੁਣ ਰੌਲਾ ਪਾਉਣ ਡਿਆ। ਜਦੋਂ ਅੰਮ੍ਰਿਤਪਾਲ ਦੇ ਪਰਿਵਾਰ ਬਾਰੇ, ਉਹਨਾਂ ਬਾਰੇ ਬਕਵਾਸ ਕਰਦਾ ਸੀ, ਗੰਦਾ ਮੰਦ ਬੋਲਦਾ ਸੀ, ਉਦੋਂ ਪਤਾ ਨਹੀਂ ਸੀ, ਹੈਂ? ਜਦੋਂ ਫਿਰ ਅਗਲੇ ਦਿਨ ਅੜਿੱਕੇ ਚੜ੍ਹ ਗਿਆ, ਨਾਲ ਦਿਆਂ ਨੇ ਉੱਥੇ ਮੋਟਰ ਤੇ ਲਿਜਾ ਕੇ ਉਹਨੇ ਝੁਰਲੂ ਇਹੋ ਜਿਹਾ ਫੇਰਿਆ ਤੇ ਅਖੇ ਮੇਰਾ ਬਾਈ ਸੌ ਰੁਪਈਆ ਨਾਲ ਕੱਢ ਲਿਆ। ਤੇ ਹੁਣ ਫੇਰ ਆਇਆ ਬੈਠਾ ਜੇ। ਹਾਂ, ਹੁਣ ਫੇਰ ਆਇਆ ਬੈਠਾ ਮੀਡੀਆ 'ਚ, ਅਖੇ ਅੰਮ੍ਰਿਤਪਾਲ ਨੇ ਆਹ ਕਰਤਾ ਮੇਰੇ ਨਾਲ, ਉਹਨਾਂ ਨੇ ਆਹ ਕਰਤਾ, ਹੈਂ। ਪਤੰਦਰਾ ਇਹ ਤੂੰ ਜਦੋਂ ਅੰਮ੍ਰਿਤਪਾਲ ਬਾਹਰ ਸੀ, ਇੱਥੇ ਸੀ, ਉਦੋਂ ਕਿਉਂ ਨਹੀਂ ਬੋਲਿਆ? ਪਤੰਦਰ ਨੂੰ ਢਾਈ ਤਿੰਨਾਂ ਸਾਲਾਂ ਬਾਅਦ ਹੁਣ ਚੇਤੇ ਆਇਆ ਇਹ ਗੱਲਾਂ। ਵੇਖਿਆ ਇਹਨਾਂ ਦੇ ਕੰਮ ਇਹਨਾਂ ਦੇ ਕਿੱਦਾਂ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਆ, ਹੈਂ? ਇਹ ਭਾਊ ਨੂੰ ਕੋਈ ਜਾਣਦਾ ਹੀ ਨਹੀਂ, ਭਾਊ ਨੂੰ ਕੋਈ ਪਛਾਣਦਾ ਹੀ ਨਹੀਂ, ਹੈਂ? ਤੇ ਭਾਊ ਐਵੇਂ ਜਿੱਤ ਗਿਆ ਵੋਟਾਂ ਚੋਂ, ਦੱਸੋ ਐਮਪੀ ਐਵੇਂ ਬਣ ਗਿਆ? ਵਾਹ ਤੁਹਾਡੇ ਲੋਕੋ, ਵਾਹ ਤੁਹਾਡੇ ਲੋਕੋ।
ਕਰ ਦੋ ਪਿਆਰ ਕਰਨ ਵਾਲੇ ਜਰੂਰ ਸ਼ੇਅਰ ਕਰ ਦੋ ਮੇਰੇ ਭਰਾ ਦੱਬ ਕੇ। ਜੇ ਭਾਊ ਨਾਲ ਹੈਗੇ ਯਾਰ, ਹੈਗੇ ਇਹਦੇ ਚ ਦੱਸੋ ਕੀ ਆ। ਸਾਰੇ ਬੰਦੇ, ਸਾਰੇ ਯਾਰ ਜਿੰਨੇ ਆ ਲੀਡਰ, ਚਲੋ ਚੰਗੇ ਲੀਡਰਾਂ ਨੂੰ ਛੱਡ ਕੇ ਜਿੰਨੇ ਵੀ ਲੀਡਰ ਆ, ਜਿੰਨੇ ਵੀ ਹੋਰ ਬੰਦੇ ਆ, ਸਾਰੇ ਸਾਰੇ ਪਤੰਦਰ ਭਾਊ ਦੇ ਮਗਰ ਹੀ ਲੱਗੇ ਹੋਏ ਆ, ਸਾਰੇ ਭਾਊ ਦੇ ਮਗਰ ਹੀ। ਉਹ ਕੱਲਾ ਜੇਲ੍ਹ 'ਚ ਬੈਠੀ ਇਹਨਾਂ ਦੀਆਂ ਭਾਊ ਚੀਕਾਂ ਕਢਾਈ ਜਾਂਦਾ, ਜੇਲ੍ਹ 'ਚ ਬੈਠਾ ਹੀ ਕੱਲਾ ਹੀ ਚੀਕਾਂ ਕਢਾਈ ਜਾਂਦਾ, ਉਹ ਰੌਲਾ ਰੱਪਾ ਪਾਈ ਜਾਂਦੇ, ਭਾਊ ਨੂੰ ਐ ਕਰਤਾ, ਭਾਊ ਨੇ ਉਹ ਕਰਤਾ ਹੈ। ਦੱਸੋ ਹੁਣ ਮੀਡੀਆ 'ਚ ਉੱਭ ਕੇ ਰੌਲਾ ਪਾਉਣ ਡਏ ਆ ਕਿ ਬਾਈ ਸੌ ਰੁਪਈਆ ਕੱਢ ਲਿਆ ਭਾਊ ਨੇ ਮੇਰਾ, ਵੀ ਅੱਜ ਚੇਤਾ ਆਇਆ ਤੈਨੂੰ ਤੇ ਤਿੰਨਾਂ ਸਾਲਾਂ ਬਾਅਦ। ਬਾਕੀ ਵੀਰੋ ਜਦੋਂ ਝੁਰਲੂ ਫਿਰਿਆ ਹੋਵੇ ਹੈਂ, ਬੰਦਾ ਭੁੱਲ ਵੀ ਨਹੀਂ ਸਕਦਾ, ਬੰਦਾ ਭੁੱਲ ਵੀ ਨਹੀਂ ਸਕਦਾ ਜਦੋਂ ਝੁਰਲੂ ਫਿਰਿਆ ਹੋਵੇ। ਹੈ ਹੈ ਤੁਹਾਡੀ ਨੂੰ। ਮੈਨੂੰ ਕਈ ਬੰਦੇ ਪੁੱਛਦੇ ਝੁਰਲੂ ਹੁੰਦਾ ਕੀ, ਤੁਹਾਨੂੰ ਝੁਰਲੂ ਵਿਖਾਵਾਂਗੇ ਬਾਈ, ਹੈਂ ਕੋਈ ਕਿਸੇ ਦਿਨ ਵਿਖਾਵਾਂਗੇ ਤੁਹਾਨੂੰ ਝੁਰਲੂ ਮੁਰਲੂ ਟਿੱਚਕ ਢੈਂ। ਹੈਂ ਪਤੰਦਰ ਕਲਪੇ ਪਏ ਆ ਭਰਾਵੋ, ਕਲਪੇ ਪਏ ਆ ਬੰਦੇ, ਐ ਪੂਰੇ ਕਲਪੇ ਪਏ ਆ। ਹੈਂ ਵੀ ਸਾਡੇ ਨਾਲ ਅੰਮ੍ਰਿਤਪਾਲ ਨੇ ਆਹ ਕਰਤਾ, ਉਹ ਕਰਤਾ, ਆਹ ਕਰਤਾ। ਹੈਂ ਬਾਕੀ ਇੰਨੇ ਚਾਹ ਕੁਛ ਹੀ ਮਿਲਦਾ ਹੁੰਦਾ, ਹੋਰ ਕੀ ਆ। ਜਿੰਨਾ ਕੁ ਕੋਈ ਕੀਤਾ ਸੀ ਨਾ ਉਹਨੇ ਚਾਹ ਕੁਛ ਹੀ ਮਿਲਦਾ ਹੁੰਦਾ। ਹੁਣ ਕਾਨਫਰੰਸਾਂ ਜੀਆਂ ਕਰਕੇ ਮੀਡੀਆ 'ਚ ਬਹਿ ਕੇ ਇਦਾਂ ਦੇ ਬਿਆਨਬਾਜ਼ੀ ਦੇਣੀ ਹੈ ਕਿ ਸੋਭਾ ਨਹੀਂ ਦਿੰਦੇ। ਬਾਕੀ ਠੀਕ ਆ, ਜੇ ਤੁਸੀਂ ਇਸੇ ਕੰਮ ਤੇ ਹੀ ਰਹਿਣਾ, ਤੁਸੀਂ ਹਟਣਾ ਹੀ ਨਹੀਂ ਵੀ ਅਸੀਂ ਬਿਆਨਬਾਜ਼ੀ ਦੇਣੀ ਦੇਣੀ ਆ, ਠੀਕ ਆ, ਫਿਰ ਚੱਲੇ ਆਓ ਜਿਵੇਂ ਤੁਸੀਂ ਚੱਲਦੇ ਹੋ, ਕੋਈ ਫਰਕ ਨਹੀਂ, ਠੀਕ ਹੈ ਕਿ ਨਹੀਂ? ਫਿਰ ਤੁਸੀਂ ਚੱਲੋ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ, ਠੀਕ ਹੈ ਨਾ। ਪਹਿਲਾਂ ਅੰਮ੍ਰਿਤਪਾਲ ਦੀਆਂ ਝੋਲੀਆਂ 'ਚ ਬਹਿ ਬਹਿ ਕੇ ਤੁਸੀਂ ਫੋਟੋਆਂ ਕਰਾਉਣ ਵਾਲੇ ਤੁਸੀਂ, ਹੈਂ ਤੁਸੀਂ ਜਿਹੜੇ ਉਹਦੇ ਪਿੱਠ 'ਚ ਛੁਰਾ ਮਾਰਿਆ ਤੁਸੀਂ, ਤੁਹਾਡੇ ਲੋਕਾਂ ਦੀ ਕਿਰਦਾਰ ਕੁਸ਼ੀ ਦਾ ਸਾਨੂੰ ਪਤਾ, ਠੀਕ ਹੈ ਨਾ। ਉਦੋਂ ਉਹਦੇ ਨਾਲ ਜੱਫੀਆਂ ਪਾ ਪਾ ਕੇ ਉਹਦੇ ਝੋਲੇ 'ਚ ਬਹਿ ਬਹਿ ਕੇ ਹੁੰਦੀਆਂ ਚ ਉਹਨਾਂ ਫੋਟੋਆਂ ਕਰਾਉਣ ਵਾਲੇ ਤੁਸੀਂ, ਤੇ ਹੁਣ ਤੁਸੀਂ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੁੰਦੀ। ਬਾਕੀ ਕੋਈ ਗੱਲ ਨਹੀਂ, ਬੜੇ ਆਏ ਇੱਥੇ, ਬਹੁਤ ਆਏ ਆ।
ਕਰ ਦੋ ਸਾਰੇ ਭਰਾ ਸ਼ੇਅਰ ਨੱਪ ਕੇ, ਠੀਕ ਹੈ ਨਾ? ਜਿਹੜੇ ਪਿਆਰ ਕਰਨ ਵਾਲੇ ਭਰਾ, ਅਸੀਂ ਉਹਨਾਂ ਨੂੰ ਜਾਣੇ ਵੀ ਸ਼ੇਅਰ ਕਰ ਦੋ। ਸਾਨੂੰ ਹੋਰ ਕੇ ਦੁੱਕੀ ਤਿੱਕੀ ਦੀ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਤੇ ਮੈਂ ਆਪਦੇ ਭਰਾਵਾਂ ਨੂੰ ਕਹਿਣਾ।